ਰਾਜਵੀਰ ਜਵੰਦੇ ਦੀ ਆਹ ਵੀਡੀਓ ਨਾ ਤੁਹਾਨੂੰ ਰਵਾ ਕੇ ਰੱਖ ਦੇਵੇਗੀ। ਜੇ ਦਿਲ ਵੱਡਾ ਨਾ ਤਾਂ ਫੇਰ ਹੀ ਆਹ ਵੀਡੀਓ ਦੇਖਿਓ। ਤੁਹਾਨੂੰ ਪਤਾ ਕਿ ਰਾਜਵੀਰ ਜਵੰਦੇ ਦਾ ਅੱਜ ਭੋਗ ਸੀ, ਤਾਂ ਭੋਗ ਤੇ ਬਹੁਤ ਜ਼ਿਆਦਾ ਦੁਨੀਆ ਆਈ ਹੋਈ ਸੀ, ਕਿਉਂਕਿ ਰਾਜਵੀਰ ਜਵੰਦਾ ਲੋਕਾਂ ਦੇ ਦਿਲਾਂ ਤੇ ਰਾਜ ਹੀ ਇੰਨਾ ਜ਼ਿਆਦਾ ਕਰਦਾ ਸੀ। ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਨਾ ਹਰ ਇੱਕ ਦਾ ਦਿਲ ਟੁੱਟ ਗਿਆ ਏ। ਕਿਸੇ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਰਾਜਵੀਰ ਜਵੰਦਾ ਸੱਚੀ ਇਸ ਦੁਨੀਆ ਤੋਂ ਚਲਿਆ ਗਿਆ। ਅੱਜ ਨਾ ਰਾਜਵੀਰ ਜਵੰਦੇ ਦਾ ਭੋਗ ਸੀ, ਤਾਂ ਰਾਜਵੀਰ ਜਵੰਦੇ ਦੇ ਭੋਗ ਤੇ ਨਾ ਰਾਜਵੀਰ ਦੀ ਬੇਟੀ ਬੋਲੀ। ਰਾਜਵੀਰ ਦੀ ਬੇਟੀ ਨੇ ਜੋ ਬੋਲ ਬੋਲੇ ਨਾ, ਸੱਚੀ ਸੁਣ ਕੇ ਨਾ ਸਾਰਿਆਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਪਿੱਛੇ KULWINDER BILLA ਖਲੋਤਾ ਹੋਇਆ ਸੀ, KULWINDER BILLA ਵੀ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਓਏ ਹੋਏ ਹੋਏ ਯਾਰ, ਉਹ ਪਤਾ ਨਹੀਂ ਰੱਬ ਨੇ ਅਜਿਹਾ ਕਿਉਂ ਕੀਤਾ ਕਿ ਨਿੱਕੇ ਨਿੱਕੇ ਬੱਚਿਆਂ ਦਾ ਬਾਪ, ਪੰਜਾਬੀ ਇੰਡਸਟਰੀ ਦਾ ਚਮਕਦਾ ਸਿਤਾਰਾ ਸਾਡੇ ਤੋਂ ਦੂਰ ਕਰ ਦਿੱਤਾ। ਸੋ ਆਓ ਉਸ ਵੇਲੇ ਦਾ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਯਾਰ ਜੇ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਦਿਲ ਤੋਂ ਪਿਆਰ ਕਰਦੇ ਹੋ ਨਾ, ਤਾਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਰਾਜਵੀਰ ਜਵੰਦੇ ਦੀ ਫੈਮਿਲੀ ਲਈ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।